ਤੋਂ ਔਖਾ ਹੈ ਪਿੰਡ ਦੇ ਗੰਦੇ ਨਾਲੇ ਦੇ ਵਿੱਚ ਵੜਨਾ। ਮੂੰਹ ਦੇ ਬਹੁਤ ਵੱਡੀ ਕੁਰਬਾਨੀ ਹੁੰਦੀ ਹੈ ਔਰ ਇਹ ਇਹਨਾਂ ਵੀਰਾਂ ਨੇ ਕਰਕੇ ਵਿਖਾਈ ਔਰ ਇਹਨੂੰ ਕਹਿੰਦੇ ਨੇ ਪਿੰਡਦਾਰੀ ਔਰ ਕਿਸੇ ਦੇ ਨਾਲ ਖੜਨਾ, ਹੈ ਨਾ। ਫਿਲਹਾਲ 2-2.5 ਕਿਲੋਮੀਟਰ ਦੇ ਆਸ-ਪਾਸ ਜੋ ਨਾਲਾ ਹੈ, ਸਾਰਾ ਸਰਚ ਕੀਤਾ ਗਿਆ, ਸਾਈਡਾਂ ਚੈੱਕ ਕੀਤੇ ਤੱਕ ਉਸ ਬੱਚੇ ਦੀ ਕੋਈ ਵੀ ਜਾਣਕਾਰੀ ਨਹੀਂ ਮਿਲ ਪਾਈ। ਭਾਜੀ, ਪਾਣੀ ਦੇ ਵਿੱਚ ਸਭ ਤੋਂ ਵੱਡੀ ਦਿੱਕਤ ਇਹੀ ਰਹੀ ਹੈ ਜੀ, ਪਾਣੀ ਖਰਾਬ ਹੈ। ਦੂਜਾ ਸਾਈਡ ਕੁੱਤੇ ਮਰੇ ਜਾਨਵਰ ਸਭ ਕਬਾੜਾਂ ਦੇ ਵਿੱਚ ਫਸੇ ਹੋਏ ਨੇ। ਉਹਨਾਂ ਬੱਚੇ ਦੀ ਉਮਰ, ਬੱਚੇ ਦਾ ਵਜ਼ਨ ਔਰ ਟਾਈਮਿੰਗ ਇੰਨੀ ਹੋ ਚੁੱਕੀ ਹੈ ਕਿ ਹੁਣ ਕਿ ਜਿਹੜੇ ਆ ਸਾਈਫਨ ਨੇ, ਇਹਨਾਂ ਦੇ ਵਿੱਚ ਉਹ ਬੱਚਾ ਕਿਤੇ ਥੱਲੇ, ਸਾਈਫਨ ਦੇ ਥੱਲੇ ਨਾ ਫਸ ਗਿਆ। ਥੱਲੇ ਵੀ ਕਿੱਕਰ, ਦਰਖਤ, ਕਬਾੜ ਫਸਿਆ, ਫਿਰ ਮੈਨੂੰ ਨਹੀਂ ਲੱਗਦਾ ਕਿ ਬਾਡੀ ਹੱਥ ਲੱਗ ਪਾਏ। ਸਭ ਤੋਂ ਵੱਡੀ ਗੱਲ ਹੈ ਕਿ ਦਾੜ੍ਹੀ ਔਰ ਖੁੱਲੇ ਵਾਲਾਂ ਦੇ ਨਾਲ ਅੱਜ ਕੋਈ ਲੱਖ ਰੁਪਈਆ ਲੈ ਕੇ ਵੀ ਗੰਦੇ ਨਾਲੇ ਟੁੱਬੀ। ਮੈਂ ਕਈ ਵੀਡੀਓ ਵੇਖੀਆਂ ਨੇ, ਫ੍ਰੀ ਦਾ ਦਾਅਵਾ ਇੱਥੇ ਵੀ ਬਹੁਤ ਕਰਦੇ ਨੇ, ਪਰ ਅਗਰ ਕੋਈ ਆਹ ਸੇਵਾ ਫ੍ਰੀ ਆਫ ਕੋਸਟ ਕਰਦਾ, ਸਿਰਫ ਪ੍ਰਗਟ ਸਿੰਘ।
ਇਸ ਤਜਰਬੇ ਦੇ ਨਾਲ ਦੁਨੀਆ ਤੁਸੀਂ ਬਹੁਤ ਦੇਖੀ ਹੈ, ਬਹੁਤ ਸਾਰੇ ਕੇਸ ਹੈਂਡਲ ਕੀਤੇ ਨੇ। ਇਸ ਕੇਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਵੈਸੇ ਤੁਸੀਂ? ਵੀ ਆਸਾਨ ਹੈ?
ਨਹੀਂ, ਕਿ ਇਹ ਪਿੰਡ ਪ੍ਰਣ ਕਰਦਾ ਕਿ ਅਗਰ ਸਾਨੂੰ ਕੋਈ ਨਹਾਉਂਦਾ ਹੋਇਆ ਨਜ਼ਰ ਆਏਗਾ, ਉਹਨੂੰ ਅਸੀਂ ਜੁੱਤੀਆਂ ਮਾਰ ਕੇ ਉੱਥੋਂ ਭਜਾਵਾਂਗੇ।
ਪ੍ਰਗਟ ਸਿੰਘ ਦੀ ਗੋਤਾਖੋਰ ਦੀ ਟੀਮ ਜਿਹੜੀ ਜਾਂਸਲੀ ਪਿੰਡ ਦੇ ਵਿੱਚ ਪਹੁੰਚੀ ਸੀ, ਜਿਵੇਂ 14 ਸਾਲ ਦਾ ਬੱਚਾ ਡੁੱਬਿਆ ਸੀ, ਪਰ ਕੜੀ ਮੁਸ਼ੱਕਤ ਤੋਂ ਬਾਅਦ ਵੀ ਬੱਚੇ ਦੀ ਡੈੱਡ ਬੋਡੀ ਨਹੀਂ ਮਿਲੀ। ਤੁਹਾਨੂੰ ਦੱਸ ਦਈਏ ਕਿ 4 ਘੰਟੇ ਲਗਾਤਾਰ ਹੋ ਗਏ ਨੇ, ਤਕਰੀਬਨ 2-2.5 ਕਿਲੋਮੀਟਰ ਦਾ ਗੰਦੇ ਨਾਲੇ ਦਾ ਸਫ਼ਰ ਤੈਅ ਕੀਤਾ, ਪਰ ਫਿਰ ਵੀ ਡੈੱਡ ਬੋਡੀ ਨਹੀਂ ਮਿਲੀ। ਸੋ ਪ੍ਰਗਟ ਸਿੰਘ ਜੀ ਦੇ ਨਾਲ ਗੱਲਬਾਤ ਕਰਦੇ ਹਾਂ। ਪ੍ਰਗਟ ਸਿੰਘ ਜੀ, ਕਿਸ ਤਰ੍ਹਾਂ ਕੀ ਦੇਖਦੇ ਹੋ ਕਿ ਹੁਣ ਤੱਕ ਡੈੱਡ ਬੋਡੀ ਨਹੀਂ ਮਿਲੀ ਯਾਰ, ਲੰਬੀ ਤੁਸੀਂ ਉੱਥੇ ਦਾ ਸਫ਼ਰ ਵੀ ਤੈਅ ਕੀਤਾ?
ਜੀ ਬਿਲਕੁਲ, ਮੈਂ ਆਪਣੀ ਟੀਮ ਦੇ ਨਾਲ ਨਾਲ ਸ਼ੁਕਰੀਆ ਕਰਦਾ ਚਾਸਲੀ ਪਿੰਡ ਦੇ ਸਾਰੇ ਨੌਜਵਾਨ ਵੀਰਾਂ ਦਾ, ਕਿਉਂਕਿ ਪਾਣੀ ਦੇ ਵਿੱਚ ਵੜਨਾ ਇੱਕ ਅਲੱਗ ਗੱਲ ਏ, ਪਾਣੀ ਦੇ ਵਿੱਚ ਵੜ ਕੇ ਲਾਸ਼ ਲੱਭਣੀ ਉਸ ਤੋਂ ਵੀ ਅਲੱਗ ਗੱਲ ਏ। ਸਭ ਤੋਂ ਔਖਾ ਹੈ ਪਿੰਡ ਦੇ ਗੰਦੇ ਨਾਲੇ ਦੇ ਵਿੱਚ ਵੜਨਾ, ਮੂੰਹ ਦੇ ਅੰਦਰ ਪਾਣੀ ਜਾਣਾ, ਇਹ ਬਹੁਤ ਵੱਡੀ ਕੁਰਬਾਨੀ ਹੁੰਦੀ ਏ ਔਰ ਇਹ ਇਹਨਾਂ ਵੀਰਾਂ ਨੇ ਕਰਕੇ ਵਿਖਾਈ ਔਰ ਇਹਨੂੰ ਕਹਿੰਦੇ ਨੇ ਪਿੰਡਦਾਰੀ ਔਰ ਕਿਸੇ ਦੇ ਨਾਲ ਖੜਨਾ, ਹੈ ਨਾ। ਬਹੁਤ ਅੱਛੀ ਗੱਲ ਹੈ। ਉਸ ਤੋਂ ਬਾਅਦ ਜਿਹੜੇ ਉੱਤੇ ਭੈਣ ਭਰਾ ਸਾਡੇ ਖੜੇ ਸਨ, ਕੋਈ ਚਾਹ ਦੀ ਸੇਵਾ ਕਰ ਰਿਹਾ, ਕੋਈ ਪਾਣੀ ਦੀ ਸੇਵਾ ਕਰ ਰਿਹਾ ਪਰਿਵਾਰ ਵਾਸਤੇ, ਇਹ ਵੀ ਬਹੁਤ ਵਧੀਆ। ਪਰ ਫਿਲਹਾਲ 2-2.5 ਕਿਲੋਮੀਟਰ ਦੇ ਆਸ-ਪਾਸ ਜੋ ਨਾਲਾ ਹੈ, ਸਾਰਾ ਸਰਚ ਕੀਤਾ ਗਿਆ, ਸਾਈਡਾਂ ਚੈੱਕ ਕੀਤੀਆਂ ਗਈਆਂ, ਅਜੇ ਤੱਕ ਉਸ ਬੱਚੇ ਦੀ ਕੋਈ ਵੀ ਜਾਣਕਾਰੀ ਨਹੀਂ ਮਿਲ ਪਾਈ।
ਜਿਸ ਤਰ੍ਹਾਂ ਤੁਸੀਂ 12 ਵਜੇ ਤੋਂ ਯਾਨੀ ਇਸ ਦੇ ਗੰਦੇ ਨਾਲੇ 'ਚ ਵੜੇ ਸੀ, ਪਾਣੀ ਵੀ ਗੰਦਾ ਰਿਹਾ ਤੇ ਬਹੁਤ ਸਾਰੇ ਖੱਡੇ ਵਿੱਚ ਮਿੱਟੀ ਰੇਤਲੀ, ਤੁਹਾਨੂੰ ਕੀ ਲੱਗਦਾ ਹੈ ਕਿ ਬੱਚਾ ਜਿਸ ਤਰ੍ਹਾਂ ਕਿ ਦਲਦਲ ਵੀ ਹੋ ਜਾਂਦੀ ਹੈ ਨੀਚੇ, ਕਿਸ ਤਰ੍ਹਾਂ ਤੁਸੀਂ ਦੇਖਿਆ ਕਿ ਕਿੰਨੀ ਕੁ ਕੜੀ ਯਾਨੀ ਮੁਸੀਬਤ ਕਿੰਨੀ ਹੈ, ਦਿੱਕਤ ਕਿੰਨੀ ਕੁ ਆਈ?
ਭਾਜੀ, ਪਾਣੀ ਦੇ ਵਿੱਚ ਸਭ ਤੋਂ ਵੱਡੀ ਦਿੱਕਤ ਇਹੀ ਰਹੀ ਹੈ ਜੀ, ਪਾਣੀ ਖਰਾਬ ਹੈ। ਦੂਜਾ ਸਾਈਡਾਂ ਦੇ ਉੱਤੇ ਕਬਾੜ, ਬੋਤਲਾਂ, ਕੁੱਤੇ ਮਰੇ ਜਾਨਵਰ ਸਭ ਕਬਾੜਾਂ ਦੇ ਵਿੱਚ ਫਸੇ ਹੋਏ ਨੇ। ਜੀ। ਉਹਨਾਂ ਸਾਰੀਆਂ ਚੀਜ਼ਾਂ ਨੂੰ ਚੈੱਕ ਕਰਦੇ ਇੱਥੇ ਆਏ ਆ ਔਰ ਬੱਚੇ ਦੀ ਉਮਰ, ਬੱਚੇ ਦਾ ਵਜ਼ਨ ਔਰ ਟਾਈਮਿੰਗ ਇੰਨੀ ਹੋ ਚੁੱਕੀ ਹੈ ਕਿ ਹੁਣ ਮੈਨੂੰ ਲੱਗਦਾ ਹੈ ਕਿ ਜਿਹੜੇ ਆ ਸਾਈਫਨ ਨੇ, ਇਹਨਾਂ ਦੇ ਵਿੱਚ ਉਹ ਬੱਚਾ ਕਿਤੇ ਥੱਲੇ, ਸਾਈਫਨ ਦੇ ਥੱਲੇ ਨਾ ਫਸ ਗਿਆ।
ਜਿਸ ਤਰੀਕੇ ਦੇ ਨਾਲ 15 ਤਰੀਕ ਨੂੰ ਬੱਚਾ ਸਵੇਰੇ 8-9 ਵਜੇ ਡਿੱਗਿਆ ਸੀ, ਤੁਹਾਨੂੰ ਕੀ ਲੱਗਦਾ ਹੈ ਕਿ ਇੰਨੇ ਸਮੇਂ ਦੇ ਵਿੱਚ ਅਗਰ ਨਾਰਮਲ ਪਾਣੀ ਹੁੰਦਾ ਤਾਂ ਜਿਹੜੀ ਡੈੱਡ ਬੋਡੀ ਹੈ ਉੱਪਰ ਆ ਜਾਂਦੀ ਸੀ ਜਾਂ ਕਿੰਨੇ ਸਮੇਂ 'ਚ ਆਣੀ ਚਾਹੀਦੀ?
ਭਾਜੀ, ਬਿਲਕੁਲ, ਹਰ ਬੋਡੀ 55 ਤੋਂ 60 ਘੰਟਿਆਂ ਦੇ ਵਿੱਚ ਉਹ ਬਾਹਰ ਆਂਦੀ ਆਂਦੀ ਏ, ਲੇਕਿਨ ਇਹਦੇ ਪਾਣੀ ਵੀ ਬਹੁਤ ਗਰਮ ਹੈ। ਨਹਿਰ ਦੀ ਅਕੋਰਡਿੰਗ ਅੱਧਿਓਂ ਜ਼ਿਆਦਾ ਪਾਣੀ ਗਰਮ ਹੈ। ਮੈਨੂੰ ਇਹ ਲੱਗਦਾ ਕਿ ਇਹ ਬੋਡੀ ਅੱਜ ਸਵੇਰੇ 8-10 ਵਜੇ ਜਾਂ ਕੱਲ ਸ਼ਾਮ ਤੱਕ ਬਾਹਰ ਉੱਪਰ ਆਈ ਹੋਈ ਜਾਣੀ ਚਾਹੀਦੀ ਸੀ ਤੇ ਅਜੇ ਤੱਕ ਬੋਡੀ ਨਹੀਂ ਮਿਲੀ।
ਅੱਛਾ, ਤੁਹਾਡਾ ਤਜਰਬਾ ਕੀ ਕਹਿੰਦਾ ਹੈ ਕਿ ਜਿੰਨੀ ਇੰਨਾ ਉਰੇ ਕਬਾੜ ਫਸਿਆ ਹੋਇਆ ਸੈਂਪਲ ਦੇ ਵਿੱਚ, ਬਹੁਤ ਜ਼ਿਆਦਾ ਡੂੰਘਾਈ ਵੀ ਹੈ, ਇਹ ਅੰਦਰ ਕੋਈ ਜਿੱਦਾਂ ਬੰਦਾ ਜਾ ਨਹੀਂ ਸਕਦਾ ਹੈਗਾ ਤੇ ਕਬਾੜ ਵੀ ਬਹੁਤ ਜ਼ਿਆਦਾ ਹੈ। ਤੁਹਾਨੂੰ ਕੀ ਲੱਗਦਾ ਕਿ ਹੁਣ ਕਿਸ ਤਰ੍ਹਾਂ ਰਹੇਗਾ ਆਣੇ ਵਾਲਾ ਸਮਾਂ?
ਭਾਜੀ ਵੇਖੋ, ਅਗਰ ਇਹ ਪਿੰਡ ਸਹਿਯੋਗ ਕਰਦਾ ਹੈ, ਕਬਾੜ ਸਿਰਫ ਬਾਹਰੋਂ ਕਢਾ ਸਕਦੇ ਨੇ, ਲੇਕਿਨ ਜੋ ਅੱਧਾ ਕਿਲੋਮੀਟਰ ਤੋਂ ਲੰਬੇ ਬਾਰੇ ਨੇ, ਉਹਨਾਂ ਵਿੱਚ ਨਾ ਕੋਈ ਮਸ਼ੀਨ ਵੜ ਸਕਦੀ, ਨਾ ਬੰਦਾ ਵੜ ਸਕਦਾ। ਅਗਰ ਬੱਚਾ ਉਸ ਬਾਰਿਆਂ ਦੇ ਵਿੱਚ ਥੱਲੇ ਲੰਘ ਗਿਆ, ਅਗਰ ਤੇ ਥੱਲੋਂ ਸਾਫ਼ ਹੋਇਆ, ਪਾਣੀ ਪਾਰ ਏ, ਫਿਰ ਤਾਂ ਨਿਕਲ ਸਕਦਾ, ਔਰ ਅਗਰ ਥੱਲੇ ਵੀ ਕਿੱਕਰ, ਦਰਖਤ, ਕਬਾੜ ਫਸਿਆ, ਫਿਰ ਮੈਨੂੰ ਨਹੀਂ ਲੱਗਦਾ ਕਿ ਬੋਡੀ ਹੱਥ ਲੱਗ ਪਾਏ ਜੀ।
ਹੁਣ ਤੁਸੀਂ ਆਪਦਾ ਹੌਸਲਾ ਯਾਨੀ ਅੱਗੇ ਰੱਖਦੇ ਹੋ ਕਿ ਅੱਗੇ ਮਿਲ ਸਕਦੀ ਹੈ ਡੈੱਡ ਬੋਡੀ, ਯਾਨੀ ਤੁਹਾਡੇ ਗੋਤਾਖੋਰਾਂ ਵੱਲੋਂ, ਜਾਂ ਫਿਰ ਕੋਈ ਮਸ਼ੀਨ ਹੀ ਲਗਾਣੀ ਪੈਣੀ ਹੈ ਕਬਾੜ ਕੱਢਣ ਵਾਸਤੇ?
ਨਹੀਂ, ਮੈਂ ਤਾਂ ਇਹੀ ਕਹਾਂਗਾ ਜੀ, ਅਗਰ ਇਹ ਮਸ਼ੀਨ ਲੱਗ ਜਾਏ ਠੀਕ, ਨਹੀਂ ਤੇ ਜਿਹੜੇ ਮੇਰੇ ਨਾਲ ਨੌਜਵਾਨ ਵੀਰ ਵੜੇ ਸਨ, ਉਹਨਾਂ ਨੂੰ ਮੈਂ ਕਿਹਾ ਮੈਂ ਸ਼ਾਇਦ ਕੱਲ ਨਾ ਆਵਾਂ, ਲੇਕਿਨ ਆਹ ਟੋਟਾ ਹੁਣ ਛੱਡ ਦਿਓ, ਅਗਰ ਟਰਾਈ ਕਰਨੀ 2-4 ਕਿਲੋਮੀਟਰ ਇਸ ਤੋਂ ਅੱਗੇ ਜਿੰਨਾ ਵੀ ਕਬਾੜ ਹੈ, ਉਸ ਚੀਜ਼ ਨੂੰ ਟਰੈਕਟਰ ਦੀਆਂ ਟਿਊਬਾਂ ਲੈ ਕੇ ਤੇ ਨਾਲ ਨਾਲ ਕਬਾੜ ਤੁਸੀਂ ਚੈੱਕ ਕਰ ਸਕਦੇ ਹੋ।
ਪ੍ਰਗਟ ਸਿੰਘ ਗੋਤਾਖੋਰ ਇਲਾਕੇ ਦੇ ਵਿੱਚ ਤਾਂ ਕੀ ਪੂਰੇ ਦੇਸ਼ ਦੇ ਵਿੱਚ ਨਾਮ ਜਾਣਿਆ ਜਾਂਦਾ ਹੈ। ਕਹਿੰਦੇ ਨੇ ਕਿ ਆਤਮਾ ਦੇ ਨਾਲ ਵੀ, ਯਾਨੀ ਰੂਹਾਂ ਦੇ ਨਾਲ ਵੀ ਗੱਲਾਂ ਹੁੰਦੀਆਂ ਨੇ। ਕਦੇ ਐਦਾਂ ਦਾ ਮਹਿਸੂਸ ਇੱਥੇ ਯਾਨੀ ਦੇਖਣ ਨੂੰ ਮਿਲਿਆ? ਯਾਨੀ ਪਿੱਛੇ ਤਾਂ ਤੁਸੀਂ ਕਰਦੇ ਹੀ ਹੋ, ਮੈਂ ਦੇਖਿਆ ਤੁਹਾਡੀਆਂ ਵੀਡੀਓ, ਬਹੁਤ ਲੋਕ ਨਾਮ ਜਾਣਦੇ ਨੇ ਤੁਹਾਡਾ।
ਜੀ ਭਾਜੀ, ਬਿਲਕੁਲ, ਨਾਮ ਬਣਾਉਣ ਵਾਸਤੇ ਜੋ ਸੰਘਰਸ਼ ਹੈ ਮੇਰਾ ਬਹੁਤ ਵੱਡਾ ਰਿਹਾ। ਅੱਜ ਮੈਂ ਬਿਲਕੁਲ, ਪੂਰਾ ਪਰਿਵਾਰ ਇੱਥੇ ਖੜਿਆ, ਪਿੱਛੇ ਸ਼ਾਇਦ ਮੇਰਾ ਸਭ ਕੁਝ ਝੂਠ ਹੈ, ਲੇਕਿਨ ਅੱਜ ਕੱਲ ਮੇਰੇ ਇਹਨਾਂ ਵੀਰਾਂ ਨਾਲ ਗੱਲ ਹੋਈ ਹੈ ਫੋਨ ਤੇ, ਇਹਨਾਂ ਭਾਜੀ ਇਸ ਤਰ੍ਹਾਂ ਹੀ ਕਹਿਣ ਲੱਗੇ, ਭਾਜੀ ਖਰਚਾ, ਮੈਂ ਭਾਜੀ ਸਿਰਫ ਇੱਕ ਗੱਡੀ ਦਾ ਕਿਰਾਇਆ, ਉਹ ਵੀ ਮਜਬੂਰੀ ਹੈ, ਬਾਕੀ ਇਸ ਤਰ੍ਹਾਂ ਹੀ ਬਈ ਫ੍ਰੀ ਆਫ ਕੋਸਟ ਆਇਆ। ਸਭ ਤੋਂ ਵੱਡੀ ਗੱਲ ਹੈ ਕਿ ਦਾੜ੍ਹੀ ਔਰ ਖੁੱਲੇ ਵਾਲਾਂ ਦੇ ਨਾਲ ਅੱਜ ਕੋਈ ਲੱਖ ਰੁਪਈਆ ਲੈ ਕੇ ਵੀ ਗੰਦੇ ਨਾਲੇ ਟੁੱਬੀ ਨਹੀਂ ਮਾਰਦਾ, ਲੇਕਿਨ ਮੈਂ ਖੁਦ 2 ਕਿਲੋਮੀਟਰ ਟੁੱਬੀਆਂ ਮਾਰ ਕੇ, ਸਿਰਫ ਇਹੀ ਮੇਰੀ ਕਮਾਈ ਹੈ, ਇਹੀ ਮੇਰੀ ਸੇਵਾ, ਇਹੀ ਇਨਸਾਨੀਅਤ ਹੈ, ਜਿਹਦੇ ਕਰਕੇ ਪੂਰੀ ਦੁਨੀਆ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਤੱਕ ਭੈਣ ਭਰਾ ਜੁੜੇ ਨੇ ਔਰ ਸਹਿਯੋਗ ਕਰਦੇ ਨੇ। ਔਰ ਮੈਂ ਕਈ ਵੀਡੀਓ ਵੇਖੀਆਂ ਨੇ, ਫ੍ਰੀ ਦਾ ਦਾਅਵਾ ਇੱਥੇ ਵੀ ਬਹੁਤ ਕਰਦੇ ਨੇ, ਪਰ ਗੁਰੂ ਰਾਮਦਾਸ ਜੀ ਤੋਂ ਡਰ ਕੇ ਕਰਨਾ। ਅਸੀਂ ਹਿੰਦੁਸਤਾਨ ਦੇ ਵਿੱਚ ਅਗਰ ਕੋਈ ਆਹ ਸੇਵਾ ਫ੍ਰੀ ਆਫ ਕੋਸਟ ਕਰਦਾ, ਤਾਂ ਸਿਰਫ ਪ੍ਰਗਟ ਸਿੰਘ।
ਗੱਲ ਸਹੀ ਹੈ ਜੀ। ਮੈਂ 1 ਮਿੰਟ ਤੁਹਾਡਾ ਹੋਰ ਲਵਾਂਗਾ। ਆਪਦੇ ਤਜਰਬੇ ਦੇ ਨਾਲ ਦੁਨੀਆ ਤੁਸੀਂ ਬਹੁਤ ਦੇਖੀ ਹੈ, ਬਹੁਤ ਸਾਰੇ ਕੇਸ ਹੈਂਡਲ ਕੀਤੇ ਨੇ, ਇਸ ਕੇਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਵੈਸੇ ਤੁਸੀਂ, ਵੀ ਆਸਾਨ ਹੈ?
ਨਹੀਂ, ਬਿਲਕੁਲ ਜੀ। ਵੇਖੋ, ਸਭ ਤੋਂ ਵੱਡੀ ਗੱਲ ਇਹ ਆ ਕਿ ਮੈਂ ਹਰ ਜਗ੍ਹਾ ਜਾਨਾ ਔਰ ਅੱਜ ਵੀ ਜਿਵੇਂ ਆਹ ਸਾਰਾ ਪਿੰਡ ਖੜਿਆ, ਸਾਰੇ ਇੱਥੇ ਬੱਚੇ ਨੇ, ਉਸ ਬੱਚੇ ਦੀ ਉਮਰ ਦੇ ਵੀ ਬੱਚੇ ਖੜੇ ਨੇ। ਉਹ ਬੱਚਾ ਚਲਾ ਗਿਆ, ਬਹੁਤ ਦੁੱਖ ਹੋਇਆ ਕਿ ਅੱਜ ਸਾਰਾ ਪਿੰਡ, ਇੱਥੋਂ ਦੇ ਬੱਚੇ ਪ੍ਰਣ ਕਰਦੇ ਨੇ ਕਿ ਵੀਰ ਅਸੀਂ ਸਾਰੀ ਉਮਰ ਇੱਥੇ ਨਹਾਉਣ ਨਹੀਂ ਆਵਾਂਗੇ। ਕੀ ਇਹ ਪਿੰਡ ਪ੍ਰਣ ਕਰਦਾ ਕਿ ਅਗਰ ਸਾਨੂੰ ਕੋਈ ਨਹਾਉਂਦਾ ਹੋਇਆ ਨਜ਼ਰ ਆਏਗਾ, ਉਹਨੂੰ ਅਸੀਂ ਜੁੱਤੀਆਂ ਮਾਰ ਕੇ ਉੱਥੋਂ ਭਜਾਵਾਂਗੇ।
ਇੱਕ ਬੱਚੇ ਦਾ ਦੁੱਖ ਅਸੀਂ ਮਹਿਸੂਸ ਕਰਦੇ ਆਂ, ਪਰ ਅੱਗੋਂ ਇਹ ਘਟਨਾਵਾਂ ਰੁਕ ਜਾਣ। ਪਰ ਅੱਗੋਂ ਕਿਸੇ ਨੇ ਨਹੀਂ ਹਟਣਾ ਭਾਜੀ। ਜਿਹੜੇ ਪੁਲ ਤੇ ਕੋਈ ਡੁੱਬਦਾ, ਉਸੇ ਪੁਲ ਤੇ ਉਸੇ ਦਿਨ 10-10 ਟੋਲੀਆਂ ਫਿਰ ਨਹਾਉਣ ਵੜ ਜਾਂਦੀਆਂ। ਇੱਥੇ ਪਹਿਲਾਂ ਵੀ ਆਹ ਚਾਂਸ ਹੋਏ ਨੇ ਔਰ ਇੱਥੇ ਅੱਗੋਂ ਫਿਰ ਨਹੀਂ ਕਿਸੇ ਨੇ ਹਟਣਾ। ਇਹ ਜ਼ਿਆਦਾ ਜ਼ਰੂਰੀ ਹੈ ਵੀ ਅਗਰ ਆਸ-ਪਾਸ ਦੇ 20 ਕਿਲੋਮੀਟਰ ਤੇ ਕਿਸੇ ਪੁਲ ਤੇ ਕਿਸੇ ਗਰੀਬ ਦਾ, ਅਮੀਰ ਦਾ ਬੱਚਾ ਮਰ ਜੇ ਤਾਂ ਉਸ ਪਿੰਡ ਨੂੰ ਏਕਤਾ ਕਰਕੇ ਪ੍ਰਣ ਕਰਨਾ ਚਾਹੀਦਾ ਵੀ ਕਿਸੇ ਦਾ ਵੀ ਬੱਚਾ ਨਹਾਉਂਦਾ ਹੋਇਆ ਮਿਲ ਜੇ, ਉਹਨੂੰ ਉੱਥੋਂ ਭਜਾਇਆ ਜਾਏ।
ਸੋ ਧੰਨਵਾਦ, ਤੁਸੀਂ ਆਪਦਾ ਸਮਾਂ ਦਿੱਤਾ। ਸੋ ਪ੍ਰਗਟ ਸਿੰਘ ਨੇ ਇੱਕ ਅੱਛਾ ਮੈਸੇਜ ਵੀ ਦਿੱਤਾ ਹੈ, ਜਿਹੜੇ ਛੋਟੇ ਬੱਚੇ ਹੁੰਦੇ ਨੇ ਗੰਦੇ ਨਾਲਿਆਂ ਦੇ ਵਿੱਚ ਜਾਂ ਟੋਭਿਆਂ ਦੇ ਵਿੱਚ ਚਲੇ ਜਾਂਦੇ ਨੇ ਨਹਾਉਣ ਵਾਸਤੇ, ਉਹਨਾਂ ਨੇ ਇੱਕ ਚੰਗਾ ਮੈਸੇਜ ਦਿੱਤਾ ਹੈ ਕਿ ਲੋਕਾਂ ਨੂੰ ਵੀ ਇਹ ਗੱਲ ਕਹੀ ਹੈ ਕਿ ਛੋਟੇ ਬੱਚਿਆਂ ਨੂੰ ਆਪਣੇ ਐਦਾਂ ਦੀ ਹਰਕਤਾਂ ਨਾ ਕਰਨ ਦਿਓ ਕਿ ਤੁਹਾਨੂੰ ਜ਼ਿੰਦਗੀ ਭਰ ਰੋਣਾ ਪਵੇ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਸੋ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਜਿਨ੍ਹਾਂ ਨੇ ਫਰੀਡਮ ਟੀਵੀ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ ਮੇਰੇ ਸਹਿਯੋਗੀ ਗੁਰਪ੍ਰੀਤ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਪੰਜਾਬ।